ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਆਪਾਂ ਨੈੱਟ ਵਾਲੀ ਲੈਸ ਆ ਜਿਹੜੀ, ਇਹ ਜਾਲੀ ਵਾਲੀ ਲੈਸ ਆਪਾਂ ਇਹ ਕੱਟ ਪਾ ਕੇ ਸੈਂਟਰ ਚ ਲਾਉਣੀ ਆ ਕਮੀਜ਼ ਦੇ ਪੱਲਿਆਂ ਤੇ, ਫਰੰਟ ਤੇ ਵੀ, ਬੈਕ ਤੇ ਵੀ। ਬੈਕ ਤੇ ਮੈਂ ਲਾ ਲਈ ਹੈਗੀ। ਹੁਣ ਇੱਕ ਸਾਈਡ ਤੁਹਾਨੂੰ ਜਿਹੜੀ ਲਾਉਣੀ ਆਪਾਂ ਉਹ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਕਿਸ ਤਰ੍ਹਾਂ ਲਾਉਣੀ ਆ। ਹਾਂਜੀ, ਇਸ ਤਰ੍ਹਾਂ ਜਿਹੜਾ ਇਹਦੇ ਵਿੱਚ ਜਿਹੜਾ ਵਰਕ ਕਰਿਆ ਹੋਇਆ ਹੈਗਾ, ਆਪਾਂ ਉਹਦੇ ਜੇ ਕੋਈ ਫੁੱਲ ਵਗੈਰਾ ਹੈ ਜਾਂ ਕੋਈ ਕਿਵੇਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਹੈਗਾ ਮੰਨ ਲਓ, ਉਹਦਾ ਆਪਾਂ ਖਿਆਲ ਰੱਖਣਾ ਹੈਗਾ, ਉਹਨੂੰ ਆਪਾਂ ਕਿਸ ਤਰ੍ਹਾਂ ਸਿੱਧਾ ਹੈ ਵੀ ਜਿਹੜਾ ਆਪਾਂ ਉਹ ਰੱਖਣਾ ਹੈਗਾ। ਠੀਕ ਹੈ ਜੀ। ਇਸ ਤਰ੍ਹਾਂ ਜਿਹੜਾ ਮੈਂ ਨੀਚੇ ਵਾਲੀ ਸਾਈਡ ਤੋਂ ਸੀਗਾ ਆਪਣਾ ਕੱਪੜਾ, ਮੰਨ ਲਓ ਜਿਵੇਂ ਕਿ ਇਹਦੇ ਨਾਲ ਜੁੜਿਆ ਹੋਇਆ ਸੀ ਇਹ ਕੱਪੜਾ ਪੱਲੇ ਦੇ ਨਾਲ ਇਸ ਤਰ੍ਹਾਂ। ਹਾਂਜੀ, ਮੈਂ ਇਸ ਤਰ੍ਹਾਂ ਜਿੰਨਾ ਵੀ ਆਪਾਂ ਲੈਂਥ ਰੱਖਣੀ ਆ ਕਮੀਜ਼ ਦੀ, ਚਾਲੀ ਬਿਆਲੀ ਕੁਛ ਵੀ ਰੱਖਣੀ ਆ ਲੈਂਥ ਆਪਾਂ, ਉਹਦੇ ਤੋਂ ਆਪਾਂ ਪੰਜ ਇੰਚ ਤੇ ਉੱਪਰ ਨਿਸ਼ਾਨ ਲਾ ਲੈਣਾ ਹੈਗਾ। ਠੀਕ ਹੈ ਜੀ। ਉਸ ਤੋਂ ਬਾਅਦ ਪੰਜ ਇੰਚ ਉੱਪਰ ਨਿਸ਼ਾਨ ਲਾ ਕੇ ਸੈਂਟਰ ਦੇ ਵਿੱਚ ਆਪਾਂ ਕੱਟ ਪਾ ਦੇਣਾ ਹੈਗਾ। ਠੀਕ ਹੈ ਜੀ। ਇਸ ਤੋਂ ਬਾਅਦ ਜਿਹੜੀ ਇਹ ਲੈਸ ਆ ਗਈ ਆਪਣੇ ਕੋਲੇ, ਹਾਂਜੀ, ਜਿਹੜੀਆਂ ਇਹਦੀਆਂ ਪੱਤੀਆਂ ਹੈਗੀਆਂ, ਆਹ ਫਲਾਵਰ ਆ ਜਿਹੜੇ ਸਾਰੇ ਉੱਪਰਲੀ ਸਾਈਡ ਨੂੰ ਜਾ ਰਹੇ ਹੈਗੇ, ਪੱਤੀਆਂ ਜਿਹੜੀਆਂ ਨੀਚੇ ਨੂੰ ਆ ਰਹੀਆਂ। ਹਾਂਜੀ, ਇਸ ਤਰ੍ਹਾਂ ਫਿਰ ਆਪਾਂ ਲੈਸ ਨੂੰ ਰੱਖ ਲੈਣਾ ਹੈਗਾ ਤੇ ਅੱਧੇ ਇੰਚ ਦੇ ਮਾਰਜਨ ਦੇ ਨਾਲ ਆਪਾਂ ਸਿਲਾਈ ਲਾ ਦੇਣੀ ਆ। ਠੀਕ ਹੈ ਜੀ। ਇਸ ਤਰ੍ਹਾਂ ਸਲਾ ਜਿਹੜੀ ਲੈਸ ਆਪਾਂ ਉਹ ਵੀ ਸਿੱਧੀ ਰੱਖਣੀ ਹੈਗੀ ਇਸ ਤਰ੍ਹਾਂ ਅੰਦਰਲੀ ਸਾਈਡ ਨੂੰ, ਤੇ ਜਿਹੜਾ ਕੱਪੜਾ ਹੈ ਸਿੱਧੇ ਨਾਲ ਸਿੱਧਾ ਅਟੈਚ ਕਰਨਾ ਹੈ, ਉੱਪਰੋਂ ਲੈਸ ਆਪਣੀ ਪੁੱਠੀ ਹੋਊਗੀ ਜੀ। ਹਾਂਜੀ, ਇਸ ਤਰ੍ਹਾਂ ਆਪਾਂ ਨਾਲ ਨਾਲ ਸਿਲਾਈ ਲਾ ਲੈਣੀ ਹੈ। ਹਾਂਜੀ, ਇਸ ਤਰ੍ਹਾਂ ਆਪਾਂ ਨਾਲ ਨਾਲ ਦੀ ਸਿਲਾਈ ਲਾ ਲੈਣੀ ਹੈ। ਹਾਂਜੀ, ਜਿਹੜਾ ਆਪਣਾ ਨੀਚੇ ਛੱਡਿਆ ਹੋਇਆ ਕੱਪੜਾ ਇਹ ਆਪਾਂ ਓਵਰਲੌਕ ਵੀ ਕਰਨਾ ਹੁੰਦਾ ਹੈਗਾ। ਇਹ ਵੀ ਮੈਂ ਓਵਰਲੌਕ ਕਰੂੰਗੀ, ਇਹ ਮੈਂ ਬਾਅਦ ਵਿੱਚ ਕਰ ਲੂੰਗੀ, ਪਹਿਲਾਂ ਵੀ ਆਪਾਂ ਕਰ ਸਕਦੇ ਹਾਂ। ਹਾਂਜੀ, ਇਸ ਤਰ੍ਹਾਂ ਮੈਂ ਇਹ ਸਿਲਾਈ ਲਾ ਲਈ ਹੈ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ, ਇੱਕ ਸਿਲਾਈ ਆਪਾਂ ਲਾ ਲਈ ਹੈਗੀ, ਉੱਪਰ ਦੀ ਸਿਲਾਈ ਨਹੀਂ ਲਾਉਣੀ ਗੀ ਆਪਾਂ ਇਹਦੇ, ਇਦਾਂ ਹੀ ਰੱਖਣਾ ਆਪਾਂ। ਆਪਾਂ ਉੱਪਰ ਦੀ ਲਾ ਵੀ ਸਕਦੇ ਹਾਂ, ਜਿਹੜੀਆਂ ਆਪਾਂ ਬਰੀਕ ਵਾਲੀਆਂ ਜੁਆਇੰਟ ਲੈਸ ਪਾਉਂਦੇ ਹਾਂ ਜਾਂ ਕੋਈ ਵੀ ਆਪਾਂ ਉਹਦੇ ਤੇ ਆਪਾਂ ਸਿਲਾਈ ਲਾ ਲੈਂਦੇ ਆਂਗੇ। ਹਾਂਜੀ, ਆਹ ਆਪਣਾ ਜਿਹੜਾ ਕੱਪੜਾ ਹੈਗਾ, ਹਾਂਜੀ, ਆਪਣਾ ਇਹ ਵਾਲਾ ਜਿਹੜਾ ਕੱਪੜਾ ਹੈਗਾ ਆਹ ਵੱਧ ਹੈਗਾ, ਆਪਾਂ ਇਹ ਵੀ ਧਿਆਨ ਨਾਲ ਰੱਖਣਾ ਹੈਗਾ। ਆਹ ਸਾਢੇ ਕੁ ਪੰਜ ਇੰਚ ਹੈਗਾ ਮੰਨ ਲਓ, ਤੇ ਆਹ ਪੰਜ ਇੰਚ ਆ ਜਿਹੜਾ ਕੱਪੜਾ, ਕਿਉਂਕਿ ਉਹ ਵੱਧ ਤਾਂ ਹੈਗਾ ਜਿਹੜੀ ਆਪਾਂ ਨੀਚੇ ਲੈਸ ਵੀ ਲਾਉਣੀ ਆ, ਆਪਾਂ ਉਹ ਵੀ ਫੋਲਡ ਕਰਕੇ ਲਾਉਣੀ ਹੈਗੀ। ਹਾਂਜੀ, ਇਸ ਤਰ੍ਹਾਂ ਬਾਅਦ ਵਿੱਚ ਆਪਾਂ ਇਹਨੂੰ ਲੈਸ ਨੂੰ ਉੱਪਰਲੀ ਸਾਈਡ ਰੱਖ ਲੈਣਾ ਹੈਗਾ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨਾਲ ਨਾਲ ਦੀ ਇਹਦੇ ਵੀ ਸਿਲਾਈ ਲਾ ਦੇਣੀ ਆ। ਹਾਂਜੀ, ਇਹ ਆਪਾਂ ਜਿਹੜੀ ਗੁੰਮ ਲੈਸ ਆ ਗਈ ਮੰਨ ਲਓ, ਜੁਆਇੰਟ ਲੈਸ ਜਾਲੀ ਵਾਲੀ, ਇਸ ਤਰ੍ਹਾਂ ਆਪਾਂ ਕਮੀਜ਼ ਦੇ ਵਿੱਚ ਪਾ ਲਈ ਹੈਗੀ। ਠੀਕ ਹੈ ਜੀ, ਹੁਣ ਆਪਾਂ ਜਿਹੜੀ ਲਾਉਣੀ ਆ ਨੀਚੇ ਲੈਸ, ਉਹ ਵੀ ਆਪਾਂ ਗੁੰਮ ਲਾਉਣੀ ਆ, ਆਪਾਂ ਉਹ ਵੀ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਲਾਉਣੀ ਆ। ਹਾਂਜੀ, ਇਸ ਤਰ੍ਹਾਂ ਆਪਾਂ ਕਮੀਜ਼ ਨੂੰ ਪੁੱਠਾ ਕਰਕੇ ਰੱਖ ਲੈਣਾ ਹੈਗਾ। ਜਿਹੜੀ ਲੈਸ ਹੈਗੀ ਆਪਾਂ ਉੱਪਰ ਸਿੱਧੀ ਰੱਖ ਲੈਣੀ ਆ। ਠੀਕ ਹੈ ਜੀ, ਨੀਚੇ ਵਾਲੀ ਸਾਈਡ ਤੋਂ ਇਸ ਤਰ੍ਹਾਂ ਸਿੱਧੀ ਰੱਖ ਕੇ ਲੈਸ ਆਪਾਂ ਨਾਲ ਨਾਲ ਦੀ, ਕਿਉਂਕਿ ਆਪਾਂ ਆਹ ਇਕੱਲੇ ਜਿਹੜੇ ਮੂਹਰਲੀ ਸਾਈਡ ਬਣੇ ਹੋਏ ਹੈਗੇ ਕੱਟ ਜੇ ਕਟਾਮ ਜੇ, ਆਪਾਂ ਇਹੀ ਕੱਢਣੇ ਆ ਬਾਹਰ, ਇਸ ਲਈ ਆਪਾਂ ਨਾਲ ਨਾਲ ਦੀ ਸਿਲਾਈ ਲਾ ਰਹੇ ਹੈਗੇ। ਹਾਂਜੀ, ਇਸ ਤਰ੍ਹਾਂ ਆਪਾਂ ਲੈਸ ਲਾ ਲਈ ਆ, ਜੋੜ ਲਈ ਆ। ਹੁਣ ਉਹਨੂੰ ਆਪਾਂ ਇਸ ਤਰ੍ਹਾਂ ਜਿਹੜਾ ਆਪਾਂ ਨਿਸ਼ਾਨ ਲਾਇਆ ਹੋਇਆ ਹੈਗਾ, ਜਿੰਨੀ ਵੀ ਆਪਣੀ ਕਮੀਜ਼ ਦੀ ਲੈਂਥ ਹੈਗੀ ਉਹਦਾ ਆਪਾਂ ਨਿਸ਼ਾਨ ਲਾਇਆ ਹੋਇਆ, ਇਸ ਤਰ੍ਹਾਂ ਆਪਾਂ ਇਹਨੂੰ ਪੱਟੇ ਨੂੰ ਫੋਲਡ ਕਰ ਦੇਣਾ ਹੈ।
ਹਾਂਜੀ, ਇਸ ਤਰ੍ਹਾਂ ਆਪਾਂ ਫਿਰ ਉੱਪਰ ਦੀ ਰੱਖ ਕੇ ਸਿਲਾਈ ਲਾ ਦੇਣੀ ਹੈਗੀ। ਜਿਹੜੀ ਲੈਸ ਆ ਗਈ, ਆਪਾਂ ਉਹਨੂੰ ਜਿਵੇਂ ਇਸ ਤਰ੍ਹਾਂ ਸੀਗੀ, ਇਹਨੂੰ ਅੰਦਰ ਨੂੰ ਫੋਲਡ ਕਰ ਲੈਣਾ ਹੈਗਾ। ਹਾਂਜੀ, ਇਸ ਤਰ੍ਹਾਂ ਆਪਾਂ ਜਿਹੜੀ ਲੈਸ ਹੈਗੀ ਇਹ ਲਾ ਲਈ ਹੈ। ਠੀਕ ਹੈ ਜੀ, ਆ ਜਿਹੜਾ ਪੱਲਾ ਆਪਣਾ ਤਰਪਾਈ ਲਈ ਫੋਲਡ ਹੋ ਜਾਣਾ ਹੈ। ਹਾਂਜੀ, ਇਸ ਤਰ੍ਹਾਂ ਦਾ ਆਪਣਾ ਇਹ ਡਿਜ਼ਾਈਨ ਬਣ ਜਾਣਾ ਹੈਗਾ। ਪ੍ਰਿੰਟ ਸੂਟਾਂ ਦੇ ਵਿੱਚ ਆਪਾਂ ਬਹੁਤ ਵਧੀਆ ਆਪਾਂ ਤਿਆਰ ਕਰ ਸਕਦੇ ਹਾਂ, ਉਹਨਾਂ ਨੂੰ ਲੈਸ ਨਾਲ ਡਿਜ਼ਾਈਨ ਕਰ ਸਕਦੇ ਹਾਂ। ਕਿਸੇ ਵੀ ਤਰ੍ਹਾਂ ਦਾ ਆਪਾਂ ਡਿਜ਼ਾਈਨ ਆ ਜਿਹੜਾ ਆਪਾਂ ਬਣਾ ਸਕਦੇ ਹਾਂ, ਉਹਦੇ ਨਾਲ ਬਹੁਤ ਸੋਹਣੇ ਬਣ ਜਾਂਦੇ ਆ ਪ੍ਰਿੰਟ ਸੂਟ। ਹਾਂਜੀ, ਤੁਹਾਨੂੰ ਕਿਸ ਤਰ੍ਹਾਂ ਲੱਗੀ ਆਪਣੀ ਇਹ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। Thank you ਜੀ ਸਾਰਿਆਂ ਦਾ।